ਪਿੰਡ ਦੀ ਫਿਰਨੀ ਲਈ ਜਗ੍ਹਾ ਦੇਣ ਵਾਲੇ ਪਰਿਵਾਰ ਨੂੰ ਬਾਬਾ ਲੀਡਰ ਸਿੰਘ ਅਤੇ ਸਮੂਹ ਪੰਚਾਇਤ ਨੇ ਕੀਤਾ ਸਨਮਾਨਿਤ ਬਲਾਕ ਢਿਲਵਾ ਦੇ ਪਿੰਡ ਸੇਖਾਂਵਾਲ ਵਿਖੇ ਸਮੂਹ ಗ್ರಾಮ ਪੰਚਾਇਤ ਵੱਲੋਂ ਬਾਬਾ ਲੀਡਰ ਸਿੰਘ ਸੈਫਲਾਬਾਦ ਵਾਲਿਆਂ ਦੀ ਅਗਵਾਈ ਹੇਠ ਪਿੰਡ ਦੇ ਚਾਰ ਸਫੇਰੇ ਦੀ ਫਿਰਨੀ ਲਈ ਜਗ੍ਹਾ ਦੇਣ ਵਾਲੇ ਦਾਨੀ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ ਇਸ ਮੌਕੇ ਜਗ੍ਹਾ ਦੇਣ ਵਾਲੇ ਮਨਜੀਤ ਕੌਰ ਪਤਨੀ ਜਸਵੀਰ ਸਿੰਘ ਰਣਜੀਤ ਸਿੰਘ ਤਰਲੋਕ ਸਿੰਘ ਪੁੱਤਰ ਹਰਬੰਸ ਸਿੰਘ ਦੇ ਪਰਿਵਾਰ ਵੱਲੋਂ ਜਗ੍ਹਾ ਦਿੱਤੀ ਗਈ ਜਿਨ੍ਹਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ ਇਸ ਮੌਕੇ ਬਾਬਾ ਲੀਡਰ ਸਿੰਘ ਸੈਫਲਾਬਾਦ ਵਾਲਿਆਂ ਨੇ ਕਿਹਾ ਕਿ ਰਸਤੇ ਲਈ ਜਗ੍ਹਾ ਦੇਣਾ ਬਹੁਤ ਹੀ ਸਿਲਾਗਾਜੋਗ ਉਪਰਾਲਾ ਹੈ ਇਸ ਮੌਕੇ ਸਮੁੱਚੀ ਪੰਚਾਇਤ ਨੇ ਵੀ ਜਗ੍ਹਾ ਦੇਣ ਵਾਲੇ ਪਰਿਵਾਰਾਂ ਦਾ ਧੰਨਵਾਦ ਕੀਤਾ ਕਪੂਰਥਲਾ ਤੋਂ ਕੈਮਰਾਮੈਨ ਸੁਖਦੀਪ ਸਿੰਘ ਨਾਲ ਪੱਤਰਕਾਰ ਜਤਿੰਦਰ ਸਿੰਘ ਫੌਜੀ ਦੀ ਵਿਸ਼ੇਸ਼ ਰਿਪੋਰਟ ਸਪੈਸ਼ਲ ਨਿਊਜ਼ ਪੰਜਾਬੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਜੀ ਪਾਰ ਕਿਰਪਾ ਦੇ ਨਾਲ ਅੱਜ ਪਿੰਡ ਛੇਖਾ ਵਾਲੀ ਵਿਖੇ ਜੋ ਪਿੰਡ ਦੇ ਚਾਰ ਸਵੇਰੇ ਰਸਤਾ ਨਹੀਂ ਸੀ ਅੱਜ ਗੁਰੂ ਦੀ ਰਹਿਮਤ ਦੇ ਬਖਸ਼ ਦੇ ਨਾਲ ਗੁਰੂ ਘਰ ਦੀ ਸੇਵਕ ਪਰਿਵਾਰ ਬੀਬੀ ਮੰਜੀਰ ਕੌਰ ਉਹਦੇ ਸਮੁੱਚੇ ਪਰਿਵਾਰ ਵੱਲੋਂ ਪਿੰਡ ਦੇ ਰਸਤੇ ਵਾਸਤੇ ਜਿਹੜੀ ਜਗ੍ਹਾ ਥਾਂ ਦਿੱਤਾ ਗਿਆ ਹੈ ਜਿਸ ਦੀ ਅੱਜ ਸ਼ੁਰੂਆਤ ਹੋ ਰਹੀ ਹੈ ਇਹ ਬਹੁਤ ਵੱਡਾ ਫੁੰ ਦਾ ਕਾਰਜ ਹੈ ਜਿਹੜਾ ਰਸਤੇ ਵਾਸਤੇ ਜਗ੍ਹਾ ਦੇਣੀ ਇਹ ਸਮੁੱਚੇ ਨਗਰ ਵੱਲੋਂ ಗ್ರಾಮ ਪੰਚਾਇਤ ਵੱਲੋਂ ਕਰੀਬੀ ਮੰਜੀਰ ਕੌਰ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜੋ ਵੀ ਸੰਗਤਾਂ ਇੱਥੇ ਅਰਦਾਸ ਵਿੱਚ ਪਹੁੰਚੀਆਂ ਹਨ ਨਗਰ ਨਵਾਸੀ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਸਭ ਨੂੰ ਜੀ ਆਇਆਂ ਜੀ ਆਇਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਪਰਿਵਾਰ ਵੱਲੋਂ ਉਥੇ ਭਾਈ ਤਰਲੋਪ ਸਿੰਘ ਦੇ ਭਾਈ ਰਣਜੀਤ ਸਿੰਘ ਉਹਨਾਂ ਵੱਲੋਂ ਵੀ ਇਸ ਰਸਤੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਗਿਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ग्राम पंचायत ਵੱਲੋਂ ਸਾਰੇ ਪਿੰਡ ਦੀ ਸਹਿਮਤੀ ਨਾਲ ਇਹ ਰਸਤਾ ਜਿਹੜਾ ਲੀਕਿਆ ਗਿਆ ਇਹ ਬੀਬੀ ਦੀ ਬਹੁਤ ਪਰਬਕਾਰੀ ਆ ਕਿ ਸਾਨੂੰ ਰਸਤਾ ਆਪਣੀ ਜ਼ਮੀਨ ਵਿੱਚੋਂ ਦੇ ਦੇ ਹਾਂਜੀ ਤੁਸੀਂ ਅੱਜ ਪਿੰਡ ਛੇਕਾਂਵਾਲ ਦੇ ਰਸਤੇ ਦੀ ਨੂੰ ਜ਼ਮੀਨ ਦਿੱਤੀਓ ਕੀ ਕਹਿਣਾ ਟਾਡਾ ਮੈਂ ਬੰਦੀਤ ਗੌਰ ਸਵਰਗਵਾਸੀ ਸਰਤਾਜ ਜਸਵੀਰ ਸਿੰਘ ਅਤੇ ਤਰਲੋਪ ਸਿੰਘ ਰਣਜੀਤ ਸਿੰਘ ਸਾਨੂੰ ਕਦੋਂ ਗੱਲ ਦਾ ਪਰਚਾ ਵੀ ਵੰਡੀ ਕੋਈ ਕਰ ਰਹੇ ਗੰਦਾ ਰਹਿਣ ਦਿਓ ਆ ਗਿਆ ਜਨੀਦਾ ਰਸਤਾ ਦਿੱਤਾ ਗਿਆ ਗੰਦਾ ਰਹਿਣ ਦਿਓ ਬਾਬਾ ਇਹ ਹਾਂਜੀ ਸਰਾਂ ਅੱਜ ਛੇਗਾਂ ਵਾਲ ਵੀ ਖੇ ਰਸਤਾ ਕੱਢਿਆ ਗਿਆ ਤੁਹਾਡਾ ਕੀ ਕਹਿਣਾ ਵਾ ਸਾਡਾ ਇਹ ਕਹਿਣਾ ਹੈ ਕਿ ਰਸਤੇ ਦੇ ਵਿੱਚ ਜਿਹੜਾ ਮਤਲਬ ਥਾਂ ਵਾ ਉਹਦੇ ਵਿੱਚ ਸਾਡਾ ਥਾਂ ਵਾ ਠੀਕ ਆ ਸਾਡਾ ਥਾਂ ਛੱਡ ਕੇ ਮਿੱਟੀ ਪਾਈ ਜਾਵੇ ਠੀਕ ਆ ਅਸੀਂ ਨਿਸ਼ਾਨਦੇਹੀ ਕਹਿੰਦੇ ਆ ਵੀ ਮਤਲਬ ਕਿ ਨਹੀਂ ਛੱਡਣਾ ਅਸੀਂ ਕਿਹਾ ਵੀ ਨਿਸ਼ਾਨਦੇਹੀ ਕਰਵਾ ਲੈਣੇ ਜੋ ਨਿਸ਼ਾਨਦੇਹੀ ਹੋ ਜਾਏਗੀ ਉਸ ਤੋਂ ਬਾਅਦ ਮਿੱਟੀ ਪਾਈ ਜਾਵੇਗੀ